ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਵਹਿੜਾਂ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਆਓ ਅੱਗੇ ਕਰੀਏ ਗੱਲ। ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਲਵਪ੍ਰੀਤ ਸਿੰਘ ਮੇਰਾ ਨਾਮ ਆ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਵੀਰੇ ਪੈਂਦਾ ਆਪਾਂ।
ਮੋਬਾਈਲ ਨੰਬਰ ਜੀ ਆਪਣਾ।
8557788703। ਇੱਕ ਹੋਰ ਨੰਬਰ ਆ 77103 78870।
8557788703। ਅੱਜ ਆਪਣੇ ਕੋਲ ਪੰਜ ਵਹਿੜਾਂ, ਕਿੰਨੀਆਂ ਤੋਕੜਾਂ ਗੱਬਣਾਂ ਤੇ ਕਿੰਨੀਆਂ ਤਾਜ਼ੀਆਂ?
ਵੀਰੇ, ਚਾਰ ਹੈਗੀਆਂ ਤੋਕੜਾਂ ਗੱਬਣਾ, ਜਿਨ੍ਹਾਂ ਦੀ 8 ਕਿਲੋ ਤੋਂ ਲੈ ਕੇ 16 ਕਿਲੋ ਤੱਕ ਰੈਡੀ ਆ ਥੱਲੇ ਦੁੱਧ, ਤੇ 4 ਮਹੀਨਿਆਂ ਤੋਂ ਲੈ ਕੇ 6 ਮਹੀਨਿਆਂ ਤੱਕ ਗੱਬਣਾ।
ਜੀ। ਜੀ। ਇੱਕ ਤਾਜ਼ੀ ਸੂਈ ਵੀ ਆ।
ਇੱਕ ਤਾਜ਼ੀ ਸੂਈ ਹੋਈ ਆ ਤੇ ਉਹਦੇ ਥੱਲੇ ਦੁੱਧ ਹੈਗਾ। ਮਤਲਬ ਸਾਰੀਆਂ ਦੀ ਡਿਟੇਲ ਹੁਣੇ ਮੈਂ ਤਾਂ ਕਹਾਂ, ਕਿਉਂਕਿ ਸਟਾਰਟਿੰਗ 'ਚੋਂ ਬੰਦਾ ਸੁਣ ਲਵੇ ਜਿਹੜਾ ਫਿਰ ਦੇਖਦਾ ਵੀਡੀਓ।
ਜੀ।
ਇਹ 60,000 ਦੇ ਪੁੱਠੇ ਨਾਲ ਸਾਰੀਆਂ ਦੇ ਦੇਵਾਂਗੇ, ਜਿਹੜੀ ਮਰਜ਼ੀ ਲੈ ਲਵੇ।
ਤੋਕੜ ਗੱਬਣ ਤਾਜ ਤੇ ਸਾਰੀਆਂ ਇਕੱਠੀਆਂ ਲਊਗਾ?
ਨਹੀਂ, ਇਕੱਠੀਆਂ ਨਹੀਂ, ਇਕੱਠੀਆਂ ਕੱਲੀ ਕੱਲੀ ਦਾ ਹੋਰ ਹਿਸਾਬ ਨਾਲ ਹੋ ਜਾਊਗਾ, ਇਕੱਠੀਆਂ ਦਾ ਵੀ ਹੋਰ ਹਿਸਾਬ ਨਾਲ ਹੋ ਜਾਊਗਾ। ਵੀ ਮਤਲਬ ਸਾਰੀਆਂ ਦੀ ਐਵਰੇਜ 60,000 ਨਾਲ, ਸਾਰੀਆਂ ਦਾ ਰੇਟ 60-60,000 ਰੁਪਈਆ, ਜਿਹੜੀ ਮਰਜ਼ੀ ਛਾਂਟ ਲਓ, ਮਾੜਾ ਮੋਟਾ ਹੀ ਮਾਣ ਤਾਣ ਹੋਣਾ ਵਾ।
60,000 ਦੀ ਕੀਮਤ, ਜਿਹੜੀ ਮਰਜ਼ੀ ਲੈ ਲੈ। ਠੀਕ ਹੈ।
ਇਹਨੇ 29 ਕਿਲੋ ਦੁੱਧ ਦਿੱਤਾ, ਇਹਦੀ ਡਿਟੇਲ ਦੱਸ ਦਿੰਦੇ ਆਪਾਂ।
ਕਿੰਨੇ ਟਾਈਮ ਦੀ ਗੱਭਣ ਹੈ ਇਹ?
ਇਹ 4 ਮਹੀਨਿਆਂ ਤੋਂ ਉੱਪਰ ਹੀ ਆ।
4 ਮਹੀਨੇ ਤੋਂ ਉੱਪਰ ਗੱਭਣ ਤੇ
ਇਸ ਟਾਈਮ ਆ ਨਾ 7 ਤੋਂ 8 ਕਿਲੋ ਦੁੱਧ ਰੈਡੀ ਆ।
60,000 ਦੀ ਕੀਮਤ ਚ ਆ ਗਈ।
ਹਾਂਜੀ, ਹੋ ਜੂਗੀ ਜੀ।
ਗੁੰਜਾਇਸ਼ ਹੋ ਜੂਗੀ? ਤੋਰ ਦਿਓ ਬਾਹਰ।
29 ਕਿਲੋ ਦੁੱਧ ਦਿੱਤਾ ਇਹਨੇ।
ਕੁਆਲਿਟੀ ਵਗੈਰਾ ਵਹਿੜ ਦੀ ਦੇਖ ਸਕਦੇ ਹੋ ਤੇ ਸੂਆ ਸੂਈ ਹੋਈ ਹੈ ਵੀਰੇ, ਹੁਣ ਇਹ ਸੂਆ ਸੂਈ ਹੋਈ ਹੈ, ਦੂਜੇ ਲਈ ਗੱਭਣ ਹਨਾ?
ਹਾਂਜੀ, ਦੂਜੇ ਲਈ।
ਠੀਕ ਹੈ, 4 ਮਹੀਨਿਆਂ ਦੀ ਗੱਭਣ ਚੈੱਕ ਕਨਫਰਮ ਆ ਜਮਾ।
ਹਾਂਜੀ ਵੀਰੇ।
ਠੀਕ ਹੈ, ਦੁੱਧ 10 ਕਿਲੋ ਜਮਾ ਨਿਬੜ ਜਾਊਗਾ।
ਨਹੀਂ ਵੀਰੇ, ਹੁਣ ਤੇ 8 ਕਿਲੋ ਆ
ਅੱਛਾ, 8 ਕਿਲੋ, 4 ਕਿਲੋ ਪਰ ਟਾਈਮ ਦਾ।
ਪਰ ਟਾਈਮ ਦਾ।
ਠੀਕ ਹੈ, 4 ਮਹੀਨੇ ਦੀ ਗੱਭਣ ਚੈੱਕ ਕਨਫਰਮ ਆ ਜਮਾ।
ਹਾਂਜੀ ਵੀਰੇ,
ਠੀਕ ਹੈ, ਕੀਮਤ 60,000 ਰੁਪਇਆ, ਗੁੰਜਾਇਸ਼ ਮੌਕੇ ਤੇ ਹੋ ਜਾਊਗੀ।
ਹੋ ਜੂਗੀ ਵੀਰੇ।
ਤੇ ਤਾਜ਼ੀ ਦੁੱਧ ਕਹਿੰਦੇ ਵਾ 28 29 ਕਿਲੋ ਪੀ ਕਰਿਆ।
28 29 ਕਿਲੋ, 29 ਕਿਲੋ ਕਹਿੰਦੇ ਮਾਲਕ ਦਿੱਤਾ। ਤੇ ਤੈਨੂੰ ਵੀ ਪਤਾ ਏਡੀ ਵੱਡੀ ਵੈੜ ਆ ਵੀਰੇ, ਕੋਈ ਆਮ ਜੀ ਗੱਲ ਆ ਵੀ ਮਤਲਬ ਇਹਨੇ ਦੇ ਦਿੱਤਾ ਹੋਣਾ ਦੁੱਧ।
ਠੀਕ ਹੈ, ਠੀਕ ਹੈ, ਤੋਰ।
ਬਸ ਉਹ ਕਹਿੰਦੇ ਸੀ ਲੇਟ ਬਣੀ ਥੋੜੀ ਜਿਹੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਥੋੜਾ ਮਨ ਚੱਲ ਗੈਪ ਪੈ ਗਿਆ ਹਨਾ।
ਹਾਂ, ਆਮ ਘਰ ਚੋਂ ਆਈ ਹੋਈ ਆ ਵੀਰੇ, ਨਹੀਂ ਪਤਾ ਲੱਗਦਾ ਕਈ ਵਾਰੀ ਬੰਦੇ ਨੂੰ।
ਠੀਕ ਹੈ, ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਪੜੀ। ਜਵਾ ਥਣਾਂ ਦੀ ਬਿਲਕੁਲ ਓਕੇ ਹੈ ਜੀ।
ਓਕੇ ਵੀਰੇ।
ਠੀਕ ਹੈ, 2 ਨੰਬਰ ਆਪਾਂ ਜਿਹੜੀ ਦੇਖੀ ਜਾਂਦੇ ਆ।
ਇਹ ਵੀਰੇ ਇਹ ਵੀ ਦੂਜਾ ਸੂਏ ਲਈ ਗੱਭਣ,
ਅੱਛਾ, ਪਹਿਲਾ ਸੂਆ ਸੂਏ ਆ, ਦੂਜੇ ਸੂਏ ਲਈ ਗੱਭਣ ਚੈੱਕ ਪਾਸ ਆ।
ਚੈੱਕ ਪਾਸ ਆ, 6 ਮਹੀਨਿਆਂ ਦੀ ਗੱਭਣ।
ਕੈ ਮਹੀਨੇ ਦੀ ਗੱਭਣ ਹੈ? 6 ਮਹੀਨੇ ਦੀ ਗੱਭਣ ਚੈੱਕ ਕਨਫਰਮ ਆ ਜਾਵਾਂ।
ਹਾਂਜੀ, ਇਸ ਟਾਈਮ ਇਹਦੇ ਥੱਲੇ 16 ਕਿਲੋ ਦੁੱਧ ਆ,
14 ਗਰਮੀ ਦਾ ਟਾਈਮ ਆ, ਜਮਾ ਨਿਬੜੂਗਾ।
14 ਦੀ ਗਾਰੰਟੀ ਆ।
7 ਕਿਲੋ ਪਰ ਟਾਈਮ ਦਾ।
ਹਾਂਜੀ ਹਾਂਜੀ ਵੀਰੇ, ਰੇਟ ਇਹਦਾ ਵੀ 60,000
ਚੋਣ ਚਵਾ ਜਮਾ ਇੱਕ ਨੰਬਰ। ਰੇਟ ਇਹਦਾ ਵੀ 60,000 ਆ ਗਿਆ। ਤੇ ਤਾਜੀ ਦੁੱਧ ਕਿੰਨਾ ਕੁ ਸੀ ਇਹਦਾ?
ਵੀਰੇ। ਇਹਦਾ ਵੀ 28 29 ਕਿਲੋ ਆ, 30 ਤੋਂ ਪਲੱਸ ਗਿਆ ਤਾਂ 28 29 ਕਿਲੋ ਮੰਨ
ਠੀਕ ਹੈ, ਕਹਿੰਦਾ ਵਾ ਤਾਜੀ 25 ਤੋਂ ਪਾਰ ਚੱਲੀ ਵੀ ਆ।
ਵੀਰੇ। ਆਪ ਜੈ 8 ਮਹੀਨਿਆਂ ਬਾਅਦ, 8 ਮਹੀਨੇ ਦਾ ਸੂਈ ਨੂੰ ਹੋ ਗਿਆ, 2 ਮਹੀਨੇ ਦਾ ਬੰਦਾ ਟੀਕਾ ਹੀ ਨਹੀਂ ਲਵਾਉਂਦਾ, 6 ਮਹੀਨਿਆਂ ਦੀ ਗੱਭਣ ਵਾ।
ਠੀਕ ਹੈ,
ਐਸ ਟਾਈਮ ਤੋਂ 14 ਹੀ ਮੰਨ, 16 ਕਿਲੋ ਤੋਂ ਦੁੱਧ ਆ। ਇਹ ਡਰਾਈ ਮਸੀ ਹੋਣੀ ਆ ਤੂੜੀ ਤੱਪਾ ਪਾ ਕੇ।
ਠੀਕ ਹੈ, ਠੀਕ ਹੈ। ਰੇਟ 60 ਚੋਂ ਗੁੰਜਾਇਸ਼ ਹੋ ਜੂ, ਗੱਭਣ 6 ਮਹੀਨਿਆਂ ਦੀ।
ਹਾਂਜੀ ਵੀਰੇ।
ਤੋਰ ਦੀ ਬਾਹਰ ਕਾਠ ਵਗੈਰਾ ਦੇਖੋ, ਦੂਜੇ ਸੂਏ ਲਈ 6 ਮਹੀਨਿਆਂ ਦੀ ਗੱਭਣ, ਚੈੱਕ ਕਨਫਰਮ। ਕੱਦ ਕਾਠ ਤੇ ਸਾਈਜ਼ ਵਗੈਰਾ ਬਿਊਟੀ ਚੈੱਕ ਕਰੋ ਬੱਚੀ ਦੀ, ਚੰਗੀ ਆ। ਦੂਜੇ ਸੂਏ ਲਈ ਗੱਭਣ, ਚੈੱਕ ਕਨਫਰਮ।
ਇਹ ਖੜਨੀ ਦੇ ਬਾਈ ਇਹਦੀ।
ਠੀਕ ਆ, ਆਪਣੀ ਚੈੱਕ ਕਰਵਾਈਆਂ ਵਾ ਸਾਰੀਆਂ?
ਕਰਾਈਆਂ ਹੋਈਆਂ ਆਪਣੀ।
ਠੀਕ ਹੈ, ਜਿਹੜਾ ਲੈ ਕੇ ਜਾਓ ਡਾਕਟਰ ਲੈ ਕੇ ਤਸੱਲੀ ਕਰਾ ਲਵੇ।
ਹਾਂ, ਤਸੱਲੀ ਕਰ ਲਈ।
ਠੀਕ ਹੈ, ਦੁੱਧ 14 ਕਿਲੋ ਨੈਟ ਜਮਾ ਨਿਬੜੂਗਾ ਹਨਾ?
ਹਾਂਜੀ ਹਾਂਜੀ ਭਾਜੀ।
ਸੋ ਸ਼ਾਈਨਿੰਗ ਵਗੈਰਾ ਦੇਖੋ ਤੇ ਬਾਕੀ ਲੇਵਾ ਪਰ ਮਾੜਾ ਗੇੜਾ ਕਢਾ ਦੀ ਵੀਰੇ ਉੱਪਰ ਨੂੰ ਇਹਦਾ। ਸੋ ਸ਼ਾਈਨਿੰਗ ਦੇਖੋ ਬੱਚੀ ਦੇ ਉੱਪਰ, ਚੰਗੀ ਜਿੰਦ ਜਾਨ ਵਾਲੀ, ਦੂਸਰੇ ਸੂਏ ਲਈ ਗੱਭਣਾ, 14 ਲੀਟਰ ਦੁੱਧ ਨੈਟ ਜਮਾ ਚੋਣ ਵਾਲਾ ਥੱਲੇ ਹਾਜ਼ਰ ਆ। ਸੋ ਬਿਊਟੀ ਵਗੈਰਾ ਤੇ ਲੇਵਾ ਵਗੈਰਾ ਦੇਖੋ, ਚੰਗਾ ਸੋਹਣਾ ਸਾਫ ਸੁਥਰਾ। ਅੱਗੇ ਵੀਰੇ ਤੀਜੇ ਨੰਬਰ ਤੇ ਆਪਾਂ ਜਿਹੜੀ ਦੇਖੀ ਜਾਂਦੇ, ਕਿੰਨੇ ਟਾਈਮ ਦੀ ਗੱਭਣਾ ਜੀ ਇਹ?
ਇਹ ਵੀਰੇ ਪੰਜਵਾਂ ਲੱਗਾ ਹਾਂ।
ਅੱਛਾ, 5 ਮਹੀਨਿਆਂ ਦੀ ਗੱਭਣਾ, ਚਾਰਾਂ ਦੀ ਕਨਫਰਮ ਆ, ਪੰਜਵਾਂ ਸਟਾਰਟ ਆ ਹਨਾ?
ਹਾਂਜੀ।
ਸੂਆ ਕਿਹੜਾ ਸੂਈ ਹੋਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਣਾ ਇਹਨੇ।
ਠੀਕ ਆ, ਦੂਜੇ ਸੂਏ ਅੱਗੇ ਨੇ ਸੂਣਾ। ਹੁਣ ਦੁੱਧ ਕਿੰਨਾ ਹਾਜ਼ਰ ਆ ਥੱਲੇ ਦੇ?
ਇਹਦੇ ਲਈ ਵੀ 15 ਕਿਲੋ 14 ਮੰਨ ਲਓ।
14 ਜਮਾ ਨੈਟ ਨਿਬੜ ਜੂਗਾ।
ਹਾਂਜੀ।
ਇਹਦਾ ਰੇਟ ਵੀ 60 ਹੀ ਆ ਗਿਆ।
ਹਾਂ ਵੀਰੇ।
ਤੋਰ ਦਿਓ, ਚੋਣ ਚਵਾ ਦੀ ਕਿਵੇਂ, ਇੱਕ ਨੰਬਰ ਆ ਬਿਲਕੁਲ।
ਮੈਂ ਕਿਹਾ ਦੇਖ ਲਾ, ਥਣਾਂ ਤੇ ਮਾਰ ਲਾ, ਮੁੱਠੀ ਵਾਲੇ ਥਣ ਆ ਸਾਰੇ।
ਠੀਕ ਹੈ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ।
ਇਹਨੂੰ ਨਿਆਣਾ ਕਿਸੇ ਗਾਂ ਨੂੰ ਨਹੀਂ ਪਾਉਣਾ ਪੈਂਦਾ, ਜਰਸੀ ਨੂੰ ਪਾਉਣਾ ਪੈਂਦਾ, ਤਾਂ ਜਿਹੜੀ ਸੂਈ ਆ ਉਹ ਨਿਆਣੇ ਤੇ।
ਠੀਕ ਆ, ਤੋਰੀ ਬਾਹਰ ਨੂੰ। ਤੀਜੇ ਨੰਬਰ ਤੇ ਬੈਠ ਦੇਖ ਸਕਦੇ ਹੋ, ਪਹਿਲਾ ਸੂਆ ਸੂਈ ਹੋਈ ਆ, ਦੂਜੇ ਸੂਏ ਲਈ 4.75 ਮਹੀਨਿਆਂ ਦੀ, 5 ਮਹੀਨਿਆਂ ਦੀ ਮੰਨ ਸਕਦੇ, ਗੱਬਣ ਚੈੱਕ ਕਨਫਰਮ ਆ ਤੇ ਦੁੱਧ 14 ਲੀਟਰ ਜਮਾ ਨੈਟ ਵੀਰੇ ਨਿਬੜ ਜੂਗਾ।
ਪੰਜ ਹੀ ਹੋ ਗਿਆ ਹੁਣ ਦੋ ਚੋਂ ਦਿਨਾਂ ਦਾ ਯਾਰ। ਹਾਂਜੀ।
ਠੀਕ ਹੈ, 60 ਦੇ ਵਿੱਚੋਂ ਮਾੜੀ ਮੋਟੀ ਮਾਨਤਾਨ ਮੌਕੇ ਤੇ ਹੋ ਜੂਗਾ।
ਹਾਂਜੀ ਹਾਂਜੀ।
ਠੀਕ ਹੈ, ਤੋਰ ਦੀ ਗਿਰਾ ਕਢਾ ਦੀ। ਸੋ ਬਾਕੀ ਥਣ ਦੇਖੋ ਸੋਹਣਾ, ਹੱਥੀ ਚੋਆ ਜਿਹੜਾ ਰਾਜੀ ਸਮੀ, ਬੜੀ ਸ਼ਾਈਨਿੰਗ ਸੂਨਿੰਗ ਬੱਚੀ ਦੇ ਉੱਪਰ ਬਹੁਤ ਆ ਤੇ 60,000 ਚੋਂ ਨਰਮ ਮੌਕੇ ਤੇ ਬੱਚੀ ਹੋ ਜੂਗੀ। ਚੈੱਕ ਪਾਸ ਕਨਫਰਮ ਆ ਜਮਾ 5 ਮਹੀਨਿਆਂ ਦੀ।
ਹਾਂਜੀ ਵੀਰੇ।
ਦੁੱਧ 14 ਕਿਲੋ ਨੈਟ ਚੋਣ ਦਾ ਬਿਲਕੁਲ ਹਾਜ਼ਰ ਆ। ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਜ਼ਿਆਦਾ ਭਾਜੀ 14 ਕਿਲੋ ਤਾਂ ਆਰਾਮ ਨਾਲ ਹੀ ਹੋਣਾ।
ਦੇਖ ਸਕਦੇ ਜਿਵੇਂ ਮਰਜ਼ੀ ਹੱਥ ਫਿਰ, ਜਦੋਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈ ਨਾ।
ਹਾਂਜੀ ਹਾਂਜੀ ਭਾਜੀ ਲੋ ਸਾਰੇ।
ਬਾ ਠੀਕ। ਇਹ ਦੇਖੀ ਨਾ 4 ਨੰਬਰ ਵਾਲੀ ਆਪਾਂ ਬੈਠ ਜੀ,
ਵੀਰੇ ਇਹ ਤਾਂ ਨਗੀਨਾ ਹੀ ਆ।
ਕੱਦ ਕਾਠ ਬੇਲਬੁਲ ਬੜੀ ਤਗੜੀ ਆ ਹਨਾ।
29 ਕਿਲੋ ਵਾਲੀ ਆ।
ਇਹ ਵੀ 60 ਦੀ ਰੇਂਜ ਆ ਕਿ ਵਾਧਾ ਹੁਣੇ?
60 ਦੀ।
ਇਸ ਉਹਨਾਂ ਨਾਲ ਮਿਲਾ ਕੇ ਵਿੱਚ ਹੀ 60 ਦੀ ਕਰਤੀ।
ਹਾਂ।
ਠੀਕ ਹੈ, ਨਹੀਂ ਤਾਂ ਜੇ ਆਪਾਂ ਕੱਲੀ ਵੈਦਰ ਲਾਈਏ ਤਾਂ 60 ਤੋਂ।
1.25 ਲੱਖ ਦੀ ਵੀਰੇ ਤਿਆਰ ਹੋ ਗਿਆ।
ਠੀਕ ਹੈ,
5 ਮਹੀਨੇ ਪੂਰੇ ਹੋਣ ਵਾਲੇ ਆ ਵੈਣ ਨੂੰ।
ਠੀਕ ਹੈ,
ਦੁੱਧ ਹੈਗਾ ਇਹਦਾ 13 14 ਕਿਲੋ, 12 ਕਿਲੋ ਮੰਨ ਕੇ, ਹਾਂ, ਸੌਦਾ ਕਰ ਲਵੇ।
ਠੀਕ, 12 12 ਮੰਨ ਲੈ। ਠੀਕ ਹੈ
ਥਣ ਦੇ ਹੱਥ ਦੀ ਚਵਾਈ ਵਾਲੇ ਆ।
ਜੀ, 12 ਕਿਲੋ ਨੈਟ ਚੋਣ ਦਾ ਦੁੱਧ ਜਮਾ ਹਾਜ਼ਰ ਆ, 6 ਕਿਲੋ ਪਰ ਟਾਈਮ ਦਾ।
ਹਾਂਜੀ ਹਾਂਜੀ।
ਠੀਕ ਹੈ, ਨਿਆਣਾ ਪਾਉਂਦੀ ਆ।
ਨਿਆਣਾ ਪਾ ਕੇ ਇਹਦੀਆਂ ਧਾਰਾਂ ਮਾਰ ਦਿੰਦੇ, ਜਿਹੜੀਆਂ ਨਿਆਣਾ ਪਾਉਂਦੀਆਂ ਉਹਨਾਂ ਦੀਆਂ ਧਾਰਾਂ ਮਾਰ ਦਿੰਦੇ ਆਪਾਂ। ਉਹਨਾਂ ਦੇ ਤਾਂ ਆਪਾਂ ਹੱਥ ਲਾਤੇ, ਇਹਨਾਂ ਦੀਆਂ ਧਾਰਾਂ ਮਰਵਾ ਦਿੰਦੇ।
ਠੀਕ ਹੈ ਜੀ। ਦੇਖ ਸਕਦੇ ਹੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਚੋਣਾ ਮੋਟਾ ਮੋਟਾ।
ਦੇ ਮੇਰਾ ਵੀਰ ਹੈ ਨਾ, ਥਣਾ ਦੀ ਆਪਣੀ ਜੇ ਆਨਲਾਈਨ ਵੀ ਮੰਗਾਊਗਾ, ਲੈ ਦੇਖ ਲਵੇ।
ਮਗੇ ਥਾਂ ਮਾਰਦੀ ਧਾਰਾ ਇਹਦੇ।
ਨਿਆਣਾ ਪਾ ਕੇ ਖੜੀ ਕਿ ਨਹੀਂ? ਠੀਕ ਹੈ ਨਾ ਵੀਰੇ? ਜੇ ਆਨਲਾਈਨ ਵੀ ਕੋਈ ਮੰਗਾਵੇ, ਆਹ ਦੇਖ ਲਓ ਵੀਰੇ।
ਠੀਕ ਹੈ, ਠੀਕ
ਠੀਕ ਆ ਭਾਜੀ, ਕੋਈ ਭੂਰ ਸ਼ਰਲਾ ਨੀਗਾ।
ਠੀਕ ਹੈ, ਬਾ ਠੀਕ ਹੈ, ਖੋਲ ਦੇਣੇ ਆ।
ਓਕੇ ਆ। ਜਰਸੀ ਟੌਪ ਦੀ ਆ।
ਚੌਥੇ ਨੰਬਰ ਤੇ ਜਰਸੀ ਹੈਗੀ ਆਪਣੀ ਕਾਫੀ ਕਲਰ ਦੇ ਵਿੱਚ, ਰਾਜੀ ਸਮੀ ਪੜੀ ਤੇ ਇਹ ਗੱਭਣ ਹੈਗੇ ਵੀਰੇ 5 ਮਹੀਨਿਆਂ ਦੀ ਹਨਾ।
5 ਮਹੀਨਿਆਂ ਤੋਂ ਥੋੜੇ ਦਿਨ ਰਹਿ ਗਿਆ ਵੀਰੇ।
ਠੀਕ ਹੈ, ਕੁਝ ਕੁ ਦਿਨ ਘੱਟ ਆ ਹਨਾ, 4.5 ਮਹੀਨੇ ਦੀ ਮੰਨ ਲਿਆ ਬੰਦਾ।
ਹਾਂਜੀ ਹਾਂਜੀ,
ਤੇ ਦੁੱਧ ਇਸ ਵਕਤ ਜਮਾ 12 ਨੈਟ ਹਾਜ਼ਰ ਆ।
12 ਨੈਟ ਹਾਜ਼ਰ ਵਾ। ਉਦਾਂ ਵੀ ਭੈਣ ਚੋ ਬਰੀਡ ਦੇਖ ਲਾ ਭਾਜੀ, ਰੋਮੀਓ ਦਾ ਟੀਕਾ ਲੱਗਾ ਹੋਇਆ ਸੈਕਸ ਵਾਲੇ ਦੇ।
ਹੁਣ ਆਪਾਂ ਧਾਰਾਂ ਮਾਰੀਆਂ, ਪਸਮਾਜ ਆ ਗਈ ਪੂਰੀ ਜਮਾ ਹਨਾ।
ਹਾਂ, ਥਣ ਦੇਖ ਕਿੰਨੇ ਟੌਪ ਦੇ ਆ। ਕੋਈ ਵੀਰ ਆਨਲਾਈਨ ਵੀ ਮੰਗਦਾ, ਧਾਰਾਂ ਤਾਂ ਮਾਰ ਕੇ ਦਿਖਾਈਆਂ, ਮੈਨੂੰ ਆਨਲਾਈਨ ਜਰਸੀਆਂ ਦੇ ਬਹੁਤ ਫੋਨ ਆਉਂਦੇ ਆ।
ਸੋ ਸੋਹਣਾ ਅਗਲਾ ਕਹਿੰਦਾ ਧਾਰਾਂ ਮਾਰ ਕੇ ਦਿਖਾ ਦਿਓ ਹਨਾ। ਸੋ ਧਾਰਾਂ ਆਪਾਂ ਮਾਰ ਕੇ ਦਿਖਾਤੀਆਂ ਤੇ ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ।
ਹਾਂਜੀ
ਇਦਾਂ ਦੇ ਵਹਿੜਾ ਜਿਹਦਾ ਆਪਾਂ ਤਿਆਰ ਕਰਦੇ ਆ, ਲੱਖੋਂ ਅਬਾਬਾ ਕੀਮਤ ਚੱਲੀ ਜਾਂਦੀ ਹੈ।
ਹਾਂਜੀ, 1.25 ਲੱਖ ਦੀ ਜਰਸੀ ਆ ਵੀਰੇ।
ਨਾਲੇ ਦੇ ਨੇ ਦੁੱਧ ਦੇਣਾ ਤੇ ਨਾਲੇ ਆਪਦਾ ਢਿੱਡ ਤੋਰੀ ਜਾਣਾ ਹਨਾ।
ਹਾਂਜੀ ਹਾਂਜੀ
ਜਿੰਨਾ ਦੁੱਧ ਦਊਗੀ ਉਹਨਾਂ ਨੇ ਖਰਚਾ ਖਾਣਾ ਘੁਮਾ ਦੀ ਇੱਕ ਵਾਰੀ ਹੋਰ। ਸੋ 60 ਦੇ ਵਿੱਚੋਂ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਪੰਜਵੇਂ ਨੰਬਰ ਤੇ ਆਪਾਂ ਜਿਹੜੀ ਬੈਠ ਦੇਖੀ ਜਾਂਦੇ ਆ ਜੀ।
ਵੀਰੇ, ਚੋਗੀ ਆ ਤੇ ਇਸ ਟਾਈਮ 17 18 ਕਿਲੋ ਦੁੱਧ ਰੈਡੀ ਆ, ਮਗਰ ਵੱਛੀ ਆ।
ਠੀਕ ਹੈ। ਅੱਛਾ, ਉਹ ਖੜੀ ਆ ਬੱਚੀ ਇਹਦੀ ਹਨਾ, ਜਰਸੀ ਦੀ ਬੱਚੀ ਆ ਗਈ ਹਨਾ।
ਹਾਂਜੀ ਹਾਂਜੀ ਹਾਂ ਵੀਰੇ, ਇਹ ਵੀ ਜਰਸੀ ਕ੍ਰਾਸ ਆ।
ਠੀਕ ਹੈ, ਸੂਆ ਸੂਈ ਹੈ ਇਹ।
ਪਹਿਲਾ ਜੇ ਵੀਰੇ ਜਿੰਨਾ ਦੁੱਧ ਹੈਗਾ, ਜੇ ਇੰਨਾ ਵੀਰੇ ਮੈਂ ਕਰਦੀ ਗਾਰੰਟੀ ਘਰ ਦੀ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜਾ ਭਾਅ ਆ ਵੀਰੇ, ਇਹ ਤਾਂ ਹੈਗਾ 12 13 ਕਿਲੋ ਵਾਲਾ ਹੀ।
ਠੀਕ ਹੈ।
ਇਸ ਟਾਈਮ 17 ਕਿਲੋ 16 ਕਿਲੋ ਮੰਨ ਕੇ ਸੌਦਾ ਕਰ ਲਵੇ, 17 ਕਿਲੋ ਬੋਲਾ ਹੀ ਆ ਇਹਦੇ ਥੱਲੇ।
15 ਦਾ ਮੰਨ ਲੈ ਨੈਟ ਜਮਾ ਹੈਗਾ ਹੀ ਹੈਗਾ।
ਥਾਣ ਥਾਣ ਹੱਥ ਦੀ ਚਵਾਈ ਵਾਲੇ ਲੈ, ਠੰਡੀ ਸੀਲ ਆ ਦੇ ਦੇ ਧਾਰਾਂ ਵੀ।
ਠੀਕ ਹੈ, ਜਿੱਦਾਂ ਮਰਜ਼ੀ ਧਾਰਾ ਮਾਰ ਚਲੋ।
ਮੈਂ ਕਿਹਾ ਲੈ ਵੀਰੇ, ਮੈਂ ਵੀਡੀਓ 'ਚ ਇਹ ਕਿਹਾ ਵੀ ਦੋਨਾਂ ਦੇ ਨਿਆਣੇ ਪੈਂਦੇ, ਪਰ ਵੈੜ ਦੇਖ ਲਾ, ਨਿਆਣਾ ਤੇ ਲਾਈ ਹੋਈ ਆ।
ਠੀਕ ਹੈ, ਠੀਕ ਹੈ।
ਕਈ ਭਰਾ ਹਨਾ, ਲੈ
ਚੋਣ ਚਵਾਦੀ ਬਿਲਕੁਲ ਇੱਕ ਨੰਬਰ ਆ।
ਮੈਂ ਕਿਹਾ ਲੈ,
ਇਹ ਵੀ 60,000 ਦੀ।
ਇਹ ਵੀ 60,000
ਠੀਕ ਹੈ, ਜੇ ਕੋਈ ਇਕੱਠੇ ਲੈਂਦਾ ਹੋਇਆ ਐਵਰੇਜ ਆਪਾਂ ਮਾਨਤਰ ਕਰ ਦਾਂਗੇ।
ਫੇਰ ਮਾਰਦਾਨ ਫੁੱਲ ਹੋਊਗਾ
ਤੋਰ ਦੀ ਮਾੜਾ ਜਿਹਾ ਬਾਹਰ ਨੂੰ ਵੀ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਕੱਦ ਕਾਠ ਸ਼ਾਈਨਿੰਗ ਸੂਨਿੰਗ ਬਹੁਤ ਆ ਬੈਠ ਦੇ ਉੱਪਰ ਹਨਾ।
ਵੀਰੇ। ਮੈਂ ਕਿਹਾ 20 ਕਿਲੋ ਆਰਾਮ ਨਾਲ ਦੁੱਧ ਦਊਗੀ,
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ।
ਤੇਰੇ ਸਾਹਮਣੇ ਧਾਰਾਂ ਮਾਰ ਕੇ ਦਿਖਾਈਆਂ।
ਬਾਕੀ ਬੱਚਾ ਬੜਾ ਪਿਆਰਾ, ਬੱਚੀ ਆ ਪਿੱਛੇ ਹਨਾ।
ਬੱਚੀ ਬਹੁਤ ਟੌਪ ਦੀ ਹੈ ਜਰਸੀ ਦੀ ਮਾਂ।
ਠੀਕ ਹੈ, ਤੇ ਪਹਿਲਾ ਸੂਆ ਸੂਈ ਆ, ਜਰਸੀ 'ਚ ਹਲਕਾ ਕ੍ਰਾਸ ਆ ਗਿਆ, ਦੁੱਧ ਵੀ ਦਊਗੀ ਤੇ ਨਾਲੇ ਆਪਾਂ ਨੂੰ ਇਹਨੇ ਫੈਟ ਵੀ ਦੇਣੀ ਆ ਹਨਾ।
ਹਾਂਜੀ ਵੀਰੇ,
ਠੀਕ ਆ, ਮੂੰਹ ਮੱਥੇ ਦੀ ਚੰਗੀ ਸੋਹਣੀ ਸਾਫ ਸੁਥਰੀ ਤੇ ਹੱਥੀ ਚਵਾਈ ਵਾਲਾ ਥਣ ਜਮਾ ਹਨਾ।
ਹਾਂਜੀ ਵੀਰੇ,
ਸੋ 60 ਦੇ ਵਿੱਚ ਫਿਰ ਮਾਨਤਾਨ ਮਾੜਾ ਮੋਟਾ।
ਮੈਂ ਕਿਹਾ ਫੁੱਲ ਹੋਊਗਾ ਮਾਨਤਾਨ ਵੀਰ, ਜੇ ਕੋਈ ਆਊਗਾ ਦੂਰੋਂ।
ਠੀਕ ਹੈ, ਠੀਕ ਹੈ। ਸੋ ਕਾਫੀ ਬੜਾ ਦਿਖਾਤੀਆਂ ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ। ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ।